ਲੋਕ ਹਿੱਤ, ਲੋਕਾਂ ਦੀ ਆਵਾਜ਼।
ਲੋਕ ਹਿੱਤ ਪੰਜਾਬੀ ਚੈਨਲ ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਦੇ ਪਿੰਡ ਬਰਨਾਲਾ ਵਿਖੇ ਰਾਜ ਬਹਾਦਰ ਸਿੰਘ ਦੇ ਗ੍ਰਹਿ ਵਿਖੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੀ ਇੱਕ ਹੰਗਾਮੀ ਮੀਟਿੰਗ ਹੋਈ। ਇਸ ਮੌਕੇ ਵਿਸ਼ੇਸ਼ ਤੌਰ ਤੇ ਸੂਬਾ ਸਕੱਤਰ ਪ੍ਰਗਟ ਸਿੰਘ ਤਲਵੰਡੀ ਨੇਪਾਲ ਤੋਂ ਇਲਾਵਾ ਜ਼ਿਲ੍ਹਾ ਪ੍ਰਧਾਨ ਪ੍ਰਗਟ ਸਿੰਘ ਮਹਿਦੀਪੁਰ ਅਤੇ ਹੋਰ ਕਿਸਾਨ ਆਗੂ ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਵੱਡੀ ਗਿਣਤੀ ਵਿੱਚ ਵੱਖ-ਵੱਖ ਜਥੇਬੰਦੀਆਂ ਨੂੰ ਛੱਡ ਕੇ ਕਿਸਾਨਾਂ ਨੇ ਭਾਰਤੀ ਕਿਸਾਨ ਯੂਨੀਅਨ ਅੰਦਰ ਸ਼ਮੂਲੀਅਤ ਕੀਤੀ। ਇਸ ਮੌਕੇ ਆਗੂਆਂ ਵੱਲੋਂ ਸੁਖਵਿੰਦਰ ਸਿੰਘ ਬਰਨਾਲਾ ਨੂੰ ਇਕਾਈ ਪ੍ਰਧਾਨ, ਅਵਤਾਰ ਸਿੰਘ ਬਰਨਾਲਾ ਨੂੰ ਇਕਾਈ ਪ੍ਰਧਾਨ, ਅਨੂਪ ਸਿੰਘ, ਗੁਰਚੇਤ ਸਿੰਘ ਚਾਣਚੱਕ, ਗੁਰਵਿੰਦਰ ਸਿੰਘ ਭਾਈ ਲੱਧੂ, ਸੁਲਿੰਦਰ ਸਿੰਘ ਕਲਸੀਆਂ, ਅਮਰਵੀਰ ਸਿੰਘ ਪੂਹਲਾ ਆਦਿ ਨੂੰ ਇਕਾਈਆਂ ਦਾ ਪ੍ਰਧਾਨ ਥਾਪਿਆ ਗਿਆ ਅਤੇ ਇਸ ਮੌਕੇ ਵਿਸ਼ੇਸ਼ ਤੌਰ ਤੇ ਰਾਜ ਬਹਾਦਰ ਸਿੰਘ ਬਰਨਾਲਾ ਨੂੰ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਜ਼ਿਲ੍ਹਾ ਮੀਡੀਆ ਸਕੱਤਰ ਨਿਯੁਕਤ ਕੀਤਾ ਗਿਆ। ਇਸ ਮੌਕੇ ਸਾਬਕਾ ਸਰਪੰਚ ਸਰਜੀਤ ਸਿੰਘ, ਸਾਬਕਾ ਸਰਪੰਚ ਰੇਸ਼ਮ ਸਿੰਘ ਖਾਲਸਾ, ਲਖਵਿੰਦਰ ਸਿੰਘ ਡੀਪੂਵਾਲਾ, ਵਿਕਰਮਜੀਤ ਸਿੰਘ ਸੇਖੋਂ, ਗੁਰਦੀਪ ਸਿੰਘ ਬਲਾਕ ਪੱਟੀ ਪ੍ਰਧਾਨ, ਪ੍ਰੇਮ ਸਿੰਘ, ਦਿਲਬਾਗ ਸਿੰਘ, ਸੁਖਪਾਲ ਸਿੰਘ, ਨਿਰਮਲ ਸਿੰਘ ਆੜ੍ਹਤੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਇਸ ਮੌਕੇ ਸ਼ਮੂਲੀਅਤ ਕੀਤੀ। ਇਸ ਸੰਬੰਧੀ ਲੋਕ ਹਿੱਤ ਪੰਜਾਬੀ ਚੈਨਲ ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, ਫੇਸਬੁੱਕ, ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਆਈ ਸੰਗਤ ਅਤੇ ਕਿਸਾਨ ਜਥੇਬੰਦੀ ਰਾਜੇਵਾਲ ਸਾਹਿਬ ਦੇ ਜੋ ਪ੍ਰਮੁੱਖ ਗਰੁੱਪ ਆਇਆ ਹੈ, ਉਹਨਾਂ ਸਾਰਿਆਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਦਾ ਇਹਨਾਂ ਸਮਾਂ ਮਿੱਥਿਆ ਹੈ ਇੱਥੇ ਆਉਣ ਦਾ, ਇਹਦੇ ਵਿੱਚ ਜੋ ਵੀ ਇਹਨਾਂ ਨੇ ਕੁਝ ਲਿਖਿਆ ਉਹ ਪ੍ਰੋਗਰਾਮ, ਉਹ ਤੁਹਾਨੂੰ ਸਾਰਾ ਆਪ ਦੱਸ ਦੇਣਗੇ ਪ੍ਰਗਟ ਸਿੰਘ ਜੀ। ਸੋ ਵੀਰ, ਜਿਹੜੀ ਕਿਸਾਨ ਜਥੇਬੰਦੀਆਂ ਨੇ, ਇਹ ਸਾਰੀਆਂ ਹੀ ਧੰਨਤਾ ਦੇ ਯੋਗ ਨੇ, ਜਿਹੜੇ ਆਪਣਾ ਟਾਈਮ ਕੱਢ ਕੇ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਟਾਈਮ ਬਹੁਤ ਘੱਟ ਮਿਲਦਾ, ਕਿਉਂਕਿ ਕੋਈ ਵੀ ਘਰ ਆ ਜਿਨ੍ਹਾਂ ਦੇ ਬੱਚੇ ਵਿਦੇਸ਼ਾਂ ਦੇ ਵਿੱਚ ਗਏ ਆ, ਤੇ ਕੁਝ ਘਰਾਂ 'ਚ ਬਹੁਤ ਥੋੜ੍ਹੀ ਸੰਖਿਆ ਦੇ ਵਿੱਚ ਆਦਮੀ ਹੁੰਦੇ ਨੇ, ਉਹ ਵੀ ਟਾਈਮ ਕੱਢ ਕੇ ਆਪਣੇ ਦੇਸ਼ ਲਈ, ਆਪਣੇ ਕਿਸਾਨ ਲਈ, ਆਪਣੇ ਪੰਜਾਬ ਲਈ ਹਿੱਸਾ ਪਾਉਂਦੇ ਆ। ਉਹ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਜਿੰਨਾ ਵੀ ਸਲਾਹ ਹੈ ਜੋ ਨਹੀਂ ਘੱਟ ਹੈ। ਸੋ ਮੈਂ ਜਿਵੇਂ ਸੰਗਤ ਇਕੱਠੀ ਹੋਈ ਆ, ਮੈਂ ਸਾਰਿਆਂ ਅੱਗੇ ਬੇਨਤੀ ਕਰਦਾ ਕਿ ਇਹਨਾਂ ਦਾ ਵੱਧ ਤੋਂ ਵੱਧ ਸਾਥ ਦਿਆ ਕਰੀਏ। ਜਿੱਥੇ ਵੀ ਇਹ ਸਾਨੂੰ ਇੱਕ ਕਾਲ ਕਰਨ, ਉੱਥੇ ਹਾਜ਼ਰ ਹੋਣਾ ਚਾਹੀਦਾ, ਕਿਉਂਕਿ ਭਲਾ ਸਾਰਾ ਇਹਦੇ ਵਿੱਚ ਹੀ ਆ। ਜੋ ਕਿਸਾਨੀ ਮਰਦੀ ਜਾ ਰਹੀ ਆ, ਆੜ੍ਹਤੀਆ ਸਿਸਟਮ ਵਿਗੜਦਾ ਜਾ ਰਿਹਾ ਹੈ, ਸ਼ੈਲਰ ਮਰਦੇ ਜਾ ਰਹੇ ਆ। ਇਸ ਵਾਰ ਤਾਂ ਇਹ ਕੰਮ ਬਣਿਆ ਖੜਾ ਕਿ ਤੁਹਾਡੇ ਝੋਨੇ ਵੀ ਜਿਹੜੇ ਆ ਨਾ, ਉਹਨਾਂ ਵੀ ਸਪੀਕਰਾਂ ਚੁੱਕ ਕੇ ਦੇਣੇ ਸ਼ੁਰੂ ਕਰ ਦਿੱਤੇ ਆ ਕਿ ਤੁਹਾਡੇ ਝੋਨੇ ਐਤਕੀ ਨਹੀਂ ਚੁੱਕੇ ਜਾਣਗੇ। ਮਾਲ ਦੀ ਜਿਹੜੀ ਆ ਉਹ ਸਿੱਲ ਜਿਹੜੀ ਝੋਨੇ ਦੀ ਉਹਨਾਂ ਕਰਤੀ ਆ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਜ਼ਿਮੀਂਦਾਰ ਤੋਂ ਕਦੇ ਵੀ ਨਹੀਂ ਆ ਸਕਦੀ ਮੰਡੀਆਂ ਦੇ ਵਿੱਚ। ਮੰਡੀਆਂ ਦੇ ਵਿੱਚ ਜਿਹੜੀ ਆ ਫਸਲ ਰੁਲਣੀ ਆ, ਕਿਸਾਨਾਂ ਦਾ ਨੁਕਸਾਨ ਹੋਣਾ ਆ। ਉੱਥੇ ਸਾਡੇ ਫਿਰ ਇੱਕੋ ਹੀ ਲੱਤ ਲਾ ਕੇ ਖਲੋਂਦੇ ਆ, ਉਹ ਕੌਣ ਨੇ? ਕਿਸਾਨ ਜਥੇਬੰਦੀਆਂ। ਤੇ ਕਿਸਾਨ ਜਥੇਬੰਦੀਆਂ ਨੂੰ ਪੂਰਜੋਰ ਬੇਨਤੀ ਆ ਕਿ ਇਸ ਵਾਰ ਦਾ ਝੋਨਾ ਜਿਹੜਾ ਹੈ ਉਹ ਸਾਹਮਣੇ ਦਿਸਣ ਡਿਆ ਦਿੱਕਤ ਕਿ ਬੜੀ ਦਿੱਕਤ ਆਉਣੀ ਆ। ਮੁਫਤ ਜਿਹੜਾ ਉਹਨਾਂ ਬਹੁਤ ਘੱਟ ਮੰਗਿਆ, ਸ਼ੈਲਰ ਫੇਲ ਹੁੰਦੇ ਜਾਂਦੇ ਆ। ਸੋ ਇਹਨਾਂ ਵਾਸਤੇ ਜ਼ਰੂਰ ਧਿਆਨ ਦਿਓ ਕਿ ਜਿਹੜੇ ਜ਼ਿਮੀਂਦਾਰ ਵੀ ਬਚੇ ਰਹਿਣ, ਇਹਨਾਂ ਦਾ ਮਾਲ ਵੀ ਸਿਰੇ ਲੱਗ ਜੇ ਤੇ ਸਾਰਾ ਕੁਝ ਜਿਹੜਾ ਸਿਸਟਮ ਵਧੀਆ ਚੱਲੇ। ਸੋ ਜੇ ਸਿਸਟਮ ਇਹ ਨਾ ਵਧੀਆ ਚੱਲਿਆ ਤੇ ਕਿਸਾਨੀ ਜਿਹੜੀ ਆ ਉਹ ਤੁਹਾਨੂੰ ਪਤਾ ਦੁਰਦਸ਼ਾ ਅੱਗੇ ਬਹੁਤ ਬੁਰੀ ਹੋਣ ਡਈ ਆ। ਪ੍ਰਗਟ ਸਿੰਘ ਤੂੰ ਗੱਲ ਕੀਤੀ ਆ ਮੇਰੇ ਛੋਟੇ ਵੀਰ ਨੂੰ ਅਹੁਦਾ ਦੇਣ ਦੀ, ਇਹ ਬਹੁਤ ਜੁਝਾਰੂ ਕੌਮੀ ਜਿਹੜਾ ਹੀਰਾ ਹੈ ਸਾਡਾ। ਤੇ ਜਿਹੜੀ ਕਿਸਾਨੀ ਵਾਸਤੇ ਤੁਸੀਂ ਗੱਲ ਕੀਤੀ ਹੈ ਨਾ, ਇਹ ਉਤਪਤ ਉਸੇ ਦਿਨ ਤੋਂ ਹੀ ਹੈਗਾ ਹੈ। ਪਰ ਜਦੋਂ ਸੰਘਰਸ਼ ਹੋਇਆ ਸੀ ਦਿੱਲੀ, ਉਦੋਂ ਵੀ ਬਹੁਤ ਕਾਹਲਾ ਸੀ। ਥੋੜ੍ਹੀ ਸਿਹਤ ਨਾ ਠੀਕ ਹੋਣ ਕਰਕੇ ਅਸੀਂ ਤੁਹਾਨੂੰ ਮਿਲਣ ਵੀ ਗਏ ਸੀ। ਜਦੋਂ ਜਿੱਤ ਕੇ ਆਏ ਸੀ, ਵਧਾਈ ਵੀ ਦੇ ਕੇ ਆਏ ਆ। ਪਰ ਇਹ ਸਾਡਾ ਸ਼ੇਰ ਹੈ ਨਾ ਰਾਜਬਹਾਦਰ ਸਿੰਘ ਦੇ ਵਾਕਿਆ ਹੀ ਬਹਾਦਰ ਆ। ਜੇ ਤੂੰ ਸਾਨੂੰ ਜ਼ਿੰਮੇਵਾਰੀ ਦਿੱਤੀ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਹਾਨੂੰ ਕੁਛ ਕਰਕੇ ਵਿਖਾਊਗਾ। ਤੇ ਮੇਰੀ ਵੀ ਇਹ ਬੇਨਤੀ ਆ ਕਿ ਵੀਰ, ਅੱਜ ਇਹਨਾਂ ਨਾਲ ਵਾਅਦਾ ਕਰ ਕਿ ਜਿੱਥੇ ਆਵਾਜ਼ ਤੂੰ ਮਾਰੇ ਉੱਥੇ ਹਾਜ਼ਰ ਹੋਵੋ, ਕਿਸਾਨੀ ਦਾ ਸਾਥ ਦਿਓ ਤੇ ਵੱਧ ਚੜ੍ਹ ਕੇ ਹਿੱਸਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਤ ਦੀ ਗਰਮੀ ਵਿੱਚ ਮੀਟਿੰਗ ਕਰਨ ਪਹੁੰਚੇ ਮੇਰੇ ਸਤਿਕਾਰਯੋਗ ਵੀਰੋ, ਸੂਬੇ ਦੇ ਆਗੂ ਸਾਹਿਬਾਨ, ਜ਼ਿਲ੍ਹੇ ਦੇ ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਸਰਦਾਰ ਕਾਰ ਸਿੰਘ ਨੇ ਜਿੱਦਾਂ ਦੱਸਿਆ ਕਿਹੜੇ ਆਪਣੇ ਕੌਮੀ ਆਗੂ ਆ ਰਾਜੇਵਾਲ ਸਾਹਿਬ, ਬੜੀ ਉੱਚੀ ਤੇ ਸੁੱਚੀ ਸੋਚ ਦੇ ਮਾਲਕ ਆ। ਤੇ ਪੜਾਅ ਦਰ ਪੜਾਅ ਜਿਹੜਾ ਸੰਘਰਸ਼ ਆ ਉਹਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਆ, ਪਹਿਲਾਂ ਵੀ ਅੱਗੇ ਲੈ ਕੇ ਗਏ ਆ। ਆਪਾਂ ਸਾਰਿਆਂ ਨੇ ਜਿੰਨਾ ਜਿੰਨਾ ਯੋਗਦਾਨ ਬਣਦਾ ਉਸ ਤੋਂ ਕਿਤੇ ਵੱਧ ਉਹਦੇ ਵਿੱਚ ਹਿੱਸਾ ਪਾਉਣਾ। ਜਿੱਦਾਂ ਉਹਨਾਂ ਨੇ ਪਾਣੀ ਦੇ ਮੁੱਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੋਰਚਾ ਲਾਉਣ ਦੀ ਗੱਲ ਕੀਤੀ ਆ ਤੇ ਉਸ ਮੋਰਚੇ ਨੂੰ ਕਾਮਯਾਬ ਕਰਨ ਲਈ ਬਲਾਕ ਪੱਧਰ ਤੇ ਉਹ ਕਾਨਫਰੰਸਾਂ ਕਰ ਰਹੇ ਆ। ਚੋਹਲਾ ਸਾਹਿਬ ਅਠਾਈ ਤਰੀਕ ਨੂੰ ਹੋ ਰਹੀ ਆ ਕਾਨਫਰੰਸ, ਜਿਹਦੇ ਵਿੱਚ ਅਸੀਂ ਸੂਬਾ ਆਗੂਆਂ ਨੂੰ ਤੇ ਜ਼ਿਲ੍ਹਾ ਪ੍ਰਧਾਨ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਇਲਾਕੇ ਦੇ ਵਿੱਚੋਂ ਵੱਡੀ ਗਿਣਤੀ ਵੱਡੀ ਗਿਣਤੀ ਉੱਥੇ ਲੈ ਕੇ ਆਵਾਂਗੇ ਤੇ ਉਸ ਕਾਨਫਰੰਸ ਨੂੰ ਸਫਲ ਬਣਾਵਾਂਗੇ।
ਪਿੰਡਾਂ ਤੋਂ ਇਕੱਤਰ ਹੋਏ ਮੇਰੇ ਭਰਾਓ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਸੂਬਾ ਆਗੂ ਪਹੁੰਚੇ ਹਨ। ਸਾਰੇ ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕਾਫੀ ਸਮੇਂ ਤੋਂ ਬੈਠੇ ਹੋ, ਬਹੁਤਾ ਸਮਾਂ ਨਹੀਂ ਲੈਣਾ। ਗੱਲ ਇਸ ਤਰ੍ਹਾਂ ਵਾ ਕਿ ਜਦੋਂ ਆਪਾਂ ਕਿਸੇ ਜਥੇਬੰਦੀ ਨਾਲ ਜੁੜਦੇ ਹਾਂ ਤੇ ਉਹਦੇ ਜਦੋਂ ਆਪਾਂ ਕੰਮ ਵੇਖਦੇ ਹਾਂ, ਫਿਰ ਪਤਾ ਲੱਗਦਾ ਵਾ। ਸਰਦਾਰ ਬਲਬੀਰ ਸਿੰਘ ਰਾਜੇਵਾਲ ਸੁਲਝੇ ਹੋਏ ਆਗੂ ਆ। ਅਸੀਂ ਵੀ ਜੁੜੇ, ਜਦੋਂ ਨਵੇਂ ਜੁੜੇ, ਨਵੇਂ ਨਵੇਂ ਜੁੜਿਆ ਹੀ ਜਾਪਦਾ ਸੀ ਜਿਸ ਤਰ੍ਹਾਂ ਵੀ ਪਤਾ ਨਹੀਂ ਕੀ ਕਾਰਨ ਹੋਊਗਾ, ਪਰ ਜਦੋਂ ਕੰਮ ਵੇਖੇ, ਸਰਦਾਰ ਪ੍ਰਗਟ ਸਿੰਘ ਜੀ ਮਹਿੰਦੀਪੁਰ ਮੇਰੇ ਵੱਡੇ ਵੀਰ ਬੈਠੇ ਆ, ਤੇ ਜਦੋਂ ਵੀ ਅੱਧੀ ਰਾਤ ਨੂੰ ਇਹਨਾਂ ਨੂੰ ਆਵਾਜ਼ ਮਾਰੀਏ ਤਾਂ ਅੱਧੀ ਰਾਤ ਵੀ ਸਾਡੇ ਨਾਲ ਹਾਜ਼ਰ ਹੁੰਦੇ ਆ। ਚੋਹਲਾ ਸਾਹਿਬ ਬਲਾਕ ਦੇ ਵਿੱਚ ਕਦੀ ਵੀ ਸਾਨੂੰ ਇਹ ਨਹੀਂ ਨੌਬਤ ਆਈ ਕਿ ਕਿਤੇ ਸਾਨੂੰ ਧਰਨਾ ਲਾਉਣਾ ਪਿਆ ਹੋਵੇ। ਜਦੋਂ ਜਾ ਕੇ ਖਲੋਈਏ, ਬਲਬੀਰ ਸਿੰਘ ਰਾਜੇਵਾਲ ਦਾ ਨਾਮ ਹੀ ਐਡਾ ਵੱਡਾ ਵਾ ਕਿ ਉਹਦੇ ਨਾਮ ਕੰਮ ਹੁੰਦੇ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਭਰਾ, ਕਿਉਂਕਿ ਨਾਂ ਲੈਣ ਲੱਗੇ ਨਾ ਕੱਲੇ ਕੱਲੇ ਦਾ, ਤੇ ਮਿੰਟ ਦੋ ਹੀ ਦਿੱਤੇ, ਸ਼ੈਤਾਨ ਬੜੇ ਆ, ਉਹਦੇ ਦੋ ਮਿੰਟ ਪਹਿਲਾਂ ਦੱਸ ਦਿੱਤਾ, ਆਪਦੇ ਭਰਾ ਨੂੰ ਨਹੀਂ ਆਖਿਆ ਦੋ ਮਿੰਟ ਆ। ਮੇਰੇ ਵੀ ਆਦਤ ਦੋ ਮਿੰਟ ਸੁਰਜੀਤ ਸਿੰਘ ਨੂੰ ਦਿੱਤੇ ਜਾਂਦੇ ਆ, ਤੇ ਨਿਰਮਲ ਤੋਂ ਵੇਲਾ ਕਿੰਨਾ ਟਾਈਮ ਲਾ ਗਿਆ, ਉਹਨੂੰ ਇੱਕ ਵਾਰ ਨਹੀਂ ਆਖਿਆ। ਉਹ ਗੱਲ ਗੱਲ ਇਸ ਤਰ੍ਹਾਂ ਹੈ, ਆਪਾਂ ਜਿਹੜੇ ਮਕਸਦ ਵਾਸਤੇ ਇਕੱਠੇ ਹੋਏ ਆ, ਆਪਾਂ ਸਾਰੇ ਭਰਾ ਰਲ ਮਿਲ ਕੇ ਜਿੰਨਾ ਵੀ ਆਪਣੇ ਵਿੱਚ ਬਲ ਪੁੱਤਰ ਓਨਾ ਹੀ ਆਪਾਂ ਜ਼ੋਰ ਲਾਈਏ, ਲਾ ਕੇ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਿਸਾਨਾਂ ਦੇ ਨਾਲ ਤੁਰੀਏ, ਕਿਉਂਕਿ ਆਪਾਂ ਤਾਂ ਪਹਿਲੋਂ ਹੀ ਸ਼ੁਰੂ ਤੋਂ ਲੈ ਕੇ ਹੀ ਕੋਈ ਬੰਦਾ ਇੱਥੇ ਨਗਰ ਦਾ ਬਾਂਹ ਕੱਢ ਕੇ ਆਖੇ, ਜੇ ਸਾਨੂੰ ਕਿਸੇ ਕਿਸਾਨ ਨੇ ਆਖਿਆ ਆਣ ਕੇ ਵੀ ਆਪਾਂ ਕਿਸਾਨ ਯੂਨੀਅਨ ਦੇ ਇਸ ਮਸਲੇ ਬਦਲੇ ਜਾਣਾ ਹੈ, ਤੇ ਅਸੀਂ ਨਾ ਨਹੀਂ ਕੀਤੀ। ਜੇ ਮੇਰੇ ਤੋਂ ਨਹੀਂ ਜਾਇਆ ਗਿਆ ਤੇ ਕੁਲਵੰਤ ਸਿੰਘ ਬੈਠਾ, ਇਹਨੂੰ ਨਾਲ ਘੱਲਦੇ ਰਹੇ ਹਾਂ। ਫਿਰ ਵੀ ਕੋਈ ਜਿਹੜੇ ਚੰਦੇ ਵੀ ਲੈਂਦੇ ਰਹੇ ਉਦੋਂ ਦਿੰਦੇ ਰਹੇ, ਜੇ ਕੋਈ ਆਇਆ ਤੇ ਦਿੱਤੇ ਆ, ਜੇ ਕੋਈ ਨਹੀਂ ਆਇਆ ਤੇ ਉਹਨੂੰ ਨਹੀਂ ਵੀ ਦਿੱਤੇ।
ਇਸ ਤਰ੍ਹਾਂ ਵੀ ਆਪਾਂ ਸਾਰੀਆਂ ਗੱਲਾਂ ਨੂੰ ਛੱਡ ਕੇ, ਪਿੰਡ ਦੇ ਸ਼ਰੀਕੇ ਪਾਰਟੀਆਂ ਛੱਡ ਦਈਏ, ਕਿਉਂਕਿ ਆਪਾਂ ਹੁਣ ਛੇਆਂ ਸੱਤਾਂ ਪਾਰਟੀਆਂ ਦੇ ਇੱਥੇ ਬੰਦੇ ਬੈਠੇ ਆ। ਜੇ ਆਪਾਂ ਆਖੀਏ ਇਕੱਲੇ ਰਾਜ ਸਿੰਘ ਨਹੀਂ ਸੱਦਿਆ, ਨਹੀਂ, ਆਪਾਂ ਸਾਰੇ ਇਕੱਤਰ ਹੋਏ ਆ। ਉਹ ਨਾ ਆਪਣੇ ਨਾਲ ਗੱਲ ਬਣੇ ਵੀ ਉਹ ਮਰਾਸੀ ਦੇ ਘਰ ਕੁੜੀ ਨੇ ਜਨਮ ਲਿਆ ਤੇ ਬਾਰਾਂ ਵਜੇ ਲਿਆ ਤੇ ਸਾਢੇ ਬਾਰਾਂ ਮਰ ਗਈ, ਤੇ ਉਹਦਾ ਧੀ ਹੈਗੀ ਤੇ ਚੋਲ ਹੀ ਨਹੀਂ ਭੁੱਲਦੇ ਜਿਹੜੇ ਗੱਲਾਂ ਕਰਦੀ ਗਈ ਆ। ਉਹ ਹੁੰਦੀ ਹੋਵੇ ਜਿਹੜੀ ਵੀ ਆਪਾਂ ਗੱਲਾਂ ਕੀਤੀਆਂ ਐਵੇਂ ਚਲੀਆਂ ਜਾਣ, ਇਹਦੇ ਵਿੱਚੋਂ ਕੁਝ ਸਿੱਖ ਕੇ ਜਾਣਾ ਜ਼ਰੂਰੀ ਹੈ। ਸਿੱਖਣ ਦੀ ਗੱਲ ਆ, ਕਿਉਂਕਿ ਆਪਣੀ ਕਿਸਾਨੀ ਦਾ ਮਸਲਾ ਹੈ। ਆਹ ਸਰਦਾਰ ਪ੍ਰਗਟ ਸਿੰਘ ਬੈਠਾ ਹੈ, ਪਾਰਟੀ ਬਦਲੇ ਕਈ ਕੁਛ ਕਰਨਾ ਪੈਂਦਾ ਹੈ। ਇਹ ਬੜੇ ਚਿਰ ਦਾ ਸਾਡਾ ਮਿੱਤਰ ਆ, ਅਸੀਂ ਇਕੱਠੇ ਰਹੇ ਆ। ਜੋ ਵੀ ਭਾਵਨਾ ਇਹਨਾਂ ਦੀਆਂ ਅਸੀਂ ਅਸੀਂ ਨਾਲ ਸਾਥ ਦਿੰਦੇ ਰਹੇ ਹਾਂ। ਅੱਜ ਵੀ ਦੇਣ ਨੂੰ ਤਿਆਰ ਆ ਤੇ ਦਿੱਤਾ ਵੀ ਆ ਤੇ ਦੇਣਾ ਵੀ ਆ, ਕਿਉਂਕਿ ਕਿਸਾਨੀ ਦਾ ਮਸਲਾ ਹੈ। ਸਾਡੀਆਂ ਪੁੱਤਾਂ ਪੋਤਰਿਆਂ ਦੀਆਂ ਜਾਇਦਾਦਾਂ ਨੇ, ਇਹ ਖੁੱਸਦੀਆਂ ਜਾਂਦੀਆਂ ਨੇ, ਕਿਉਂਕਿ ਜਿਹੜੇ ਵੱਡਿਆਂ ਸਿਰਾਂ ਵਾਲੇ ਨੇ ਸਾਡੇ ਤੋਂ ਹਰ ਢੰਗ ਦੇ ਨਾਲ ਕਿਸੇ ਨਾ ਕਿਸੇ ਢੰਗ ਦੇ ਨਾਲ ਇਹ ਖੋਹਦੇ ਆ, ਪਰ ਆਪਾਂ ਇਹਨਾਂ ਤੋਂ ਬਚਣਾ ਹੈ, ਕਿਸੇ ਨਾ ਕਿਸੇ ਤਰ੍ਹਾਂ ਆਪਾਂ ਬਚ ਗਏ। ਮੈਂ ਇੰਨਾ ਕੀ ਕਹਿੰਦਾ ਆ, ਜਿਹੜੇ ਵੀ ਭੈਣ ਭਰਾ ਸਾਰੇ ਆਏ ਨੇ, ਇਹਨਾਂ ਦੇ ਧੰਨਵਾਦ ਆ। ਸਾਰੇ ਆਪਾਂ ਇਕੱਠੇ ਹੋ ਕੇ ਇੱਕ ਮੰਚ ਤੇ ਬਹੀਏ, ਪਾਰਟੀਆਂ ਨੂੰ ਛੱਡ ਕੇ, ਕਿਉਂਕਿ ਪਾਰਟੀਆਂ ਦਾ ਜੁੰਮਾ ਨਹੀਂ ਲੈਣਾ, ਉਹ ਚੀਜ਼ ਨੂੰ ਛੱਡ ਕੇ ਆਪਾਂ ਕਿਸਾਨ ਸਾਰੇ ਇਕੱਠੇ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਆਂ ਸੰਗਤਾਂ ਨੇ ਚਰਨ ਪਾਏ, ਦਰਸ਼ਨ ਦਿੱਤੇ। ਅਸੀਂ ਬੜਾ ਇਹਨਾਂ ਜੀ ਆਇਆਂ ਕਹਿੰਦੇ ਹਾਂ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਜਿਹੜੀ ਜਿਹੜੀ ਵੀ ਸੰਗਤ ਇੱਥੇ ਪਹੁੰਚੀ ਆ ਰੱਬ ਦੇ ਰੂਪ ਵਿੱਚ, ਚਾਹੇ ਉਹ ਯੂਨੀਅਨ ਦੇ ਸਿੰਘ ਨੇ, ਚਾਹੇ ਸਾਡੇ ਬਰਨਾਲੇ ਦੀ ਸੰਗਤ ਆ, ਸਾਡੇ ਇੱਕ ਹੀ ਸੱਦੇ ਤੇ ਜਿਨ੍ਹਾਂ ਨੇ ਸਾਨੂੰ ਇਹ ਦਰਸ਼ਨ ਦਿਦਾਰੇ ਦਿੱਤੇ ਆ, ਅਸੀਂ ਕੋਟਨ ਕੋਟ ਇਹਨਾਂ ਦਾ ਧੰਨਵਾਦ ਕਰਦੇ ਹਾਂ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇਹ ਆਪਾਂ ਦਿਨ ਐਤਵਾਰ ਦਾ ਮੁਕੱਰਰ ਕੀਤਾ ਸੀ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਇਹਨਾਂ ਦੇ ਜਿੰਨੇ ਵੀ ਜੁਝਾਰੂ ਸਿੰਘ ਇੱਥੇ ਆਏ ਨੇ, ਕੁਛ ਅਹੁਦੇਦਾਰ ਨੇ, ਕੁਛ ਕਿਸਾਨ ਜਿਹੜੇ ਵੀ ਨਾਲ ਇਹਨਾਂ ਦੇ ਹਿੱਸੇਦਾਰ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਹਿਲਾਂ ਆਪਾਂ ਸਭ ਤੋਂ ਉਸ ਬੁੱਢੇ ਜਰਨੈਲ ਦੀ ਗੱਲ ਕਰਾਂਗੇ ਜਿਨ੍ਹਾਂ ਨੇ ਬੜਾ ਲੰਮਾ ਚੌੜਾ ਸੰਘਰਸ਼ ਲੜਿਆ ਤੇ ਇਸ ਜਿਹੜੀ ਇਹ ਸੰਘਰਸ਼ ਕਮੇਟੀ ਹੈ, ਇਹਨੂੰ ਗਾਂਹ ਦੀ ਗਾਂਹ ਦੀਆਂ ਸ਼ਾਖਾਂ ਟਾਹਣ ਬਣਾ ਕੇ ਪੂਰੇ ਭਾਰਤ ਦੇ ਵਿੱਚ ਫੈਲਾਇਆ। ਕਿਸਾਨੀ ਦੇ ਮਾਹਿਰ ਸਰਦਾਰ ਬਲਬੀਰ ਸਿੰਘ ਜੀ ਰਾਜੇਵਾਲ, ਉਹਨਾਂ ਦੀ ਸਮੁੱਚੀ ਟੀਮ ਜਿਹੜੀ ਸਾਡੇ ਆਪਣੇ ਕੋਲ ਪਹੁੰਚੀ ਆ, ਜਿਨ੍ਹਾਂ ਦੇ ਵਿੱਚੋਂ ਮੇਰੀ ਜਾਨ ਤੋਂ ਪਿਆਰਾ ਮੇਰਾ ਦੋਸਤ, ਨਜ਼ਦੀਕੀ ਰਿਸ਼ਤੇਦਾਰ ਸਰਦਾਰ ਪ੍ਰਗਟ ਸਿੰਘ ਜੀ ਤਲਵੰਡੀ ਨੇਪਾਲ ਮਖੂ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਸੂਬਾ ਸਕੱਤਰ, ਉਹਨਾਂ ਦੇ ਨਾਲ ਆਏ ਮੇਰੇ ਵੀਰ ਪ੍ਰਗਟ ਸਿੰਘ ਜੀ ਮਹਿਦੀਪੁਰ ਜ਼ਿਲ੍ਹਾ ਪ੍ਰਧਾਨ, ਹੋਰ ਵੀ ਜਿੰਨੇ ਕਿਸਾਨ ਯੂਨੀਅਨ ਦੇ ਆਗੂ ਆਏ ਆ, ਮੈਂ ਨਾਵਾਂ ਤੋਂ ਨਹੀਂ ਜਾਣੂ, ਘਰਿਆਲੇ ਤੋਂ ਸੰਗਤ ਆਈ ਆ, ਮਹਿਦੀਪੁਰ ਤੋਂ, ਸਾਡਾ ਆਪਦਾ ਪਰਿਵਾਰ ਜਿਹੜਾ ਬੈਠਾ, ਸਾਰਿਆਂ ਦਾ ਜੀਓ ਆਇਆਂ, ਸਾਰਿਆਂ ਨੂੰ ਧੰਨਵਾਦ। ਟਾਈਮ ਗਰਮੀ ਦਾ ਕਰਕੇ ਆਪਾਂ ਜਿਹੜੀ ਸੁਝਾਅ ਦੇਣ ਵਾਲੀ ਗੱਲ ਆ, ਜਿਹੜੀ ਸਮਝਾਉਣ ਵਾਲੀ, ਉਹ ਸਰਦਾਰ ਪ੍ਰਗਟ ਸਿੰਘ ਹੋਣੀ ਦੋਵੇਂ ਦੱਸਣਗੇ। ਮੈਂ ਨਾਲ ਸਟੇਜ ਸੈਕਟਰੀ ਵੱਲੋਂ ਵੀ ਟਾਈਮ ਦੇਵਾਂਗਾ। ਮੇਰਾ ਵੱਡਾ ਵੀਰ ਸਰਦਾਰ ਨਿਰਮਲ ਸਿੰਘ ਆੜ੍ਹਤੀਆ ਸਾਹਿਬ ਦੋ ਮਿੰਟ ਵਾਸਤੇ ਆਉਣ, ਉਦੋਂ ਗਾਂਹ ਅਗਲਾ ਫਿਰ ਦੇ ਦੇ ਟਾਈਮ। ਸੰਗਤਾਂ ਦਾ ਧੰਨਵਾਦ, ਆਈ ਹੋਈ ਸੰਗਤ ਦਾ ਸਾਰਿਆਂ ਦਾ ਇੱਥੇ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੂਬਾ ਸਕੱਤਰ ਸਰਦਾਰ ਪ੍ਰਗਟ ਸਿੰਘ ਨੂੰ ਇਹ ਵਿਸ਼ਵਾਸ ਦਿਵਾਵਾਂਗਾ, ਜੋ ਵੀ ਸਾਨੂੰ ਪਾਰਟੀ ਹੁਕਮ ਲਾਵੇਗੀ, ਅਸੀਂ ਸਿਰ ਮੱਥੇ ਤਨ ਮਨ ਦੇ ਨਾਲ ਇਹ ਨਿਭਾਵਾਂਗੇ। ਰਾਤ ਭਰ ਦਿਨ ਇੱਕ ਕਰਕੇ ਇਹਨਾਂ ਦਾ ਪਾਰਟੀ ਦਾ ਜਿਹੜਾ ਹੈ ਵੱਧ ਤੋਂ ਵੱਧ ਨਾਲ ਜੋੜਾਂਗੇ। ਸੰਗਤ ਜਿੰਨੀ ਵੀ ਸਾਡੇ ਤੋਂ ਜੋੜੀ ਗਈ, ਵੱਧ ਤੋਂ ਵੱਧ ਨਾਲ ਇਹਨਾਂ ਨੂੰ ਵਿਸ਼ਵਾਸ ਦਿਵਾਉਣੇ ਆ ਕਿ ਸੰਗਤ ਦੇ ਇਕੱਠ ਕਰਕੇ ਜਿੱਥੇ ਵੀ ਤੁਸੀਂ ਸਾਨੂੰ ਸੱਦੋਗੇ, ਅਸੀਂ ਪਹੁੰਚਾਂਗੇ। ਰਾਤ ਹੋਵੇ, ਦਿਨ ਹੋਵੇ, ਇੱਕ ਹੀ ਸਮਝਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿਕਾਰਯੋਗ, ਲੰਮੇ ਸਮੇਂ ਤੋਂ ਗਰਮੀ ਦੇ ਵਿੱਚ ਸਾਡੇ ਸਾਥੀਆਂ ਦਾ ਵਿਚਾਰ ਸੁਣ ਰਹੇ ਹੋ। ਮੇਰੇ ਅਤੀ ਸਤਿਕਾਰਯੋਗ ਮੇਰੇ ਛੋਟੇ ਵੀਰ ਰਾਜਬਹਾਦਰ ਸਿੰਘ ਵਰਨਾਲਾ ਦੇ ਗ੍ਰਹਿ ਵਿਖੇ ਤੁਸੀਂ ਸਵੇਰ ਤੋਂ ਪਹੁੰਚੇ ਹੋ। ਜਿੰਨੇ ਵੀ ਕਿਸਾਨ ਪਹੁੰਚੇ ਹੋ, ਮੇਰੇ ਨਾਲ ਮੇਰੇ ਸਾਥੀ ਪਹੁੰਚੇ ਆ, ਸਰਦਾਰ ਗੁਰਦੇਵ ਸਿੰਘ ਜੀ ਤਲਵੰਡੀ, ਸਰਦਾਰ ਕਾਰਜ ਸਿੰਘ ਜੀ ਤਲਵੰਡੀ, ਜਥੇਦਾਰ ਅੰਗਰੇਜ਼ ਸਿੰਘ ਜੀ ਪੀਰ ਮੁਹੰਮਦ ਔਰ ਸਾਡੇ ਨਿਰਮਲ ਸਿੰਘ ਜੀ ਘਟਾ ਬਾਦਸ਼ਾਹ ਔਰ ਸਾਡੇ ਚੋਹਲਾ ਸਾਹਿਬ ਤੋਂ ਸਰਦਾਰ ਜੀਤ ਸਿੰਘ ਜੀ ਚੱਬਾ, ਜਿਹੜੇ ਨਵੇਂ ਨਵੇਂ ਸਾਡੀ ਜਥੇਬੰਦੀ ਦੇ ਵਿੱਚ ਆਏ ਆ, ਸਾਡੇ ਵਿਚਾਰਾਂ ਨੂੰ ਪ੍ਰਵਾਨ ਕਰਦੇ। ਸਰਦਾਰ ਕਾਰਜ ਸਿੰਘ ਜੀ ਚੋਹਲਾ ਸਾਹਿਬ ਬਲਾਕ ਦੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ ਨੇ ਔਰ ਸਾਡੇ ਜ਼ਿਲ੍ਹੇ ਦੀ ਨੁਮਾਇੰਦਗੀ ਕਰਦੇ, ਇੱਥੇ ਲੀਡ ਕਰ ਰਹੇ ਆ। ਮੇਰੇ ਸਰਨਾਵੇਂ ਸਰਦਾਰ ਪ੍ਰਗਟ ਸਿੰਘ ਜੀ ਮਹਿਦੀਪੁਰ ਔਰ ਮੇਰੇ ਕਰੀਬੀ ਰਿਸ਼ਤੇਦਾਰੀ ਘਰਿਆਲਾ ਪਿੰਡ ਤੋਂ ਗੁਰਚਰਨ ਸਿੰਘ ਬਿੱਟੂ, ਉਹ ਵੀ ਸਾਥੀਆਂ ਸਮੇਤ ਪਹੁੰਚੇ ਆ। ਜੇ ਮੈਂ ਕਿਸੇ ਦਾ ਨਾਂ ਨਹੀਂ ਲੈ ਸਕਦਾ ਤੇ ਮਾਫੀ ਚਾਹੁੰਦਾ। ਸਭ ਤੋਂ ਪਹਿਲਾਂ ਮੇਰੀ ਤੇ ਆਪਣੀ ਹਾਜ਼ਰੀ ਲਵਾਓ, ਰਸਨਾ ਨੂੰ ਕਰੋ ਪਵਿੱਤਰ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਾਥੀਆਂ ਨੇ ਕਿਸਾਨੀ ਮੁੱਦਿਆਂ ਬਾਰੇ ਬਹੁਤ ਕੁਛ ਦੱਸਿਆ, ਮੈਂ ਜ਼ਿਆਦਾ ਵਿਸਤਾਰ ਦੇ ਵਿੱਚ ਨਹੀਂ ਜਾਵਾਂਗਾ। ਮੈਂ ਥੋੜਾ ਜਿਹਾ ਪਿੱਛੇ ਨੂੰ ਜਾਣਾ ਚਾਹੁੰਦਾ, ਕਿਉਂਕਿ ਮੇਰੀ ਇਸ ਪਰਿਵਾਰ ਦੇ ਨਾਲ ਰਿਸ਼ਤੇਦਾਰੀਆਂ ਵੀ ਜੁੜਦੀਆਂ, ਪਰ ਰਿਸ਼ਤੇਦਾਰੀ ਤੋਂ ਜ਼ਿਆਦਾ ਜਿਹੜੀ ਉਹ ਭਾਈਚਾਰਕ ਸਾਂਝ ਪੰਦਰਾਂ ਸਾਲ ਤੋਂ।
ਰਾਜਸੋ ਦੇ ਨਾਲ ਮੇਰਾ ਪੰਦਰਾਂ ਕੁ ਸਾਲ ਦਾ ਜਿਹੜਾ ਵਾਹ ਹੈ, ਅਸੀਂ ਅਕਸਰ ਇੱਕ ਦੂਜੇ ਦੇ ਦੁੱਖਾਂ ਤੇ ਸੁੱਖਾਂ ਦੇ ਵਿੱਚ ਹਾਜ਼ਰ ਹੁੰਨੇ ਆ। ਔਰ ਮੈਂ ਬੜੇ ਚਿਰ ਦਾ ਇਹਨਾਂ ਨੂੰ ਕਹਿੰਦਾ ਸਾਂ, ਮੈਂ ਕਿਹਾ ਯਾਰ ਜਥੇਬੰਦੀ ਦੇ ਵਿੱਚ ਤੂੰ ਸੇਵਾ ਕਰਿਆ ਕਰੋ, ਕਿਉਂਕਿ ਰਾਜਨੀਤਿਕ ਤੌਰ ਤੇ ਸਿਆਸੀ ਲੋਕ ਜਿਹੜੇ ਆ ਉਹ ਤੁਰੇ ਫਿਰਦੇ ਆ, ਪਰ ਜਿਹੜਾ ਨਜ਼ਾਰਾ ਜਾਂ ਸਵਾਦ ਆਉਂਦਾ ਉਹ ਜਥੇਬੰਦੀ ਦੇ ਵਿੱਚ ਆਉਂਦਾ। ਆਹ ਪ੍ਰਗਟ ਸਿੰਘ ਬੈਠਾ ਮੇਰੇ ਪਿਛਲੇ ਪਿੰਡ ਦਾ, ਮੈਂ ਦੋ ਤਿੰਨ ਸਾਲ ਇਹਨੂੰ ਮੈਨੂੰ ਯਾਦ ਆ ਗਿਆ, ਮੈਂ ਪਹਿਲਾਂ ਕਹਿਣਾ ਮੈਂ ਤੈਨੂੰ ਯਾਰ ਜ਼ਿਲ੍ਹੇ ਦਾ ਪ੍ਰਧਾਨ ਬਣਾ ਕੇ ਜ਼ਿਲ੍ਹਾ ਚਲਾ ਦਈਏ, ਬੜੀ ਪੁਰਾਣੀ ਗੱਲ ਅੰਦੋਲਨ ਤੋਂ ਪਹਿਲਾਂ ਦੀ। ਤੇ ਇਹਨੇ ਮੇਰੀ ਗੱਲ ਨਾ ਸੁਣੀ, ਜਦੋਂ ਅੰਦੋਲਨ ਚੱਲਿਆ ਤੇ ਮੇਰੇ ਨਾਲ ਟਿੱਕਰੀ ਬਾਰਡਰ ਤੇ ਗਿਆ, ਤੇ ਜਦੋਂ ਜਥੇਬੰਦੀਆਂ ਦਾ ਜਲਵਾ ਸਿਰ ਚੜ੍ਹ ਕੇ ਬੋਲਿਆ, ਮੁੜ ਕੇ ਕਹਿੰਦਾ ਮੈਨੂੰ ਪ੍ਰਧਾਨ ਬਣਾ। ਵਾਹਿਗੁਰੂ ਨੇ ਕਿਰਪਾ ਕੀਤੀ, ਸਮਾਂ ਇਹੋ ਜਿਹਾ ਆਇਆ ਤੇ ਜ਼ਿਲ੍ਹੇ ਦੀ ਪ੍ਰਧਾਨਗੀ ਦਿੱਤੀ। ਹੁਣ ਕਹਿੰਦਾ ਪ੍ਰਧਾਨ ਜੀ ਇਹਦੇ ਚ ਸਵਾਦ ਬੜਾ ਆਉਂਦਾ ਹੈ, ਕਿਉਂਕਿ ਕਿਸਾਨਾਂ ਦਾ ਹੁਣ ਸਿਰ ਚੜ੍ਹ ਕੇ ਡੇਂਕਾ ਬੋਲਦਾ, ਜਿੱਧਰ ਨੂੰ ਫੋਨ ਜਾਂਦਾ ਅੱਗ ਕੱਢਦੇ ਜਾਂਦੇ ਫੋਨ। ਇੱਕ ਬੰਨੇ ਸਿਆਸੀ ਦਾ ਫੋਨ ਹੋਵੇ, ਮੈਂ ਦਾਅਵੇ ਨਾਲ ਕਹਿੰਦਾ ਸਾਡਾ ਜ਼ਿਲ੍ਹਾ ਪ੍ਰਧਾਨ ਦਾ ਇੱਕ ਬੰਨੇ ਫੋਨ ਹੋਵੇ, ਗੋਡੀਆਂ ਲਵਾ ਕੇ ਰੱਖਦੇ ਆ, ਪਰ ਸੱਚ ਤੇ ਲੜਦੇ ਆ, ਧੱਕਾ ਨਹੀਂ ਅਸੀਂ ਕਿਤੇ ਹੋਣ ਦਿੰਦੇ। ਪੂਰੇ ਪੰਜਾਬ ਦੇ ਵਿੱਚ ਮੈਨੂੰ ਜਾਣ ਦਾ ਮੌਕਾ ਮਿਲਿਆ, ਜੀਤ ਸਿੰਘ ਚੱਢਾ ਬੈਠੇ ਆ, ਵੱਡਾ ਇਕੱਠ ਕੀਤਾ ਸੀ ਇਹਨਾਂ ਨੇ। ਆ ਠੀਕ ਹੈ, ਜਥੇਬੰਦੀ ਨੂੰ ਮੈਂ ਕਿਸੇ ਨੂੰ ਨਿੰਦਦਾ ਨਹੀਂ, ਕਿਸੇ ਨੂੰ ਸਲਾਹੁੰਦਾ ਨਹੀਂ, ਔਰ ਸਾਡੇ ਵਿਚਾਰਾਂ ਤੋਂ ਕਾਇਲ ਹੋ ਕੇ ਨਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਛੱਡ ਕੇ ਬਾਰਾਂ ਪਿੰਡ, ਬਾਰਾਂ ਪਿੰਡਾਂ ਦੀਆਂ ਇਕਾਈਆਂ ਲੈ ਕੇ ਪੂਰਾ ਜ਼ੋਨ ਲੈ ਕੇ ਸਾਡੇ ਵਿੱਚ ਆਏ ਆ। ਇਹਨਾਂ ਨੇ ਵੱਡਾ ਪ੍ਰੋਗਰਾਮ ਪਿੰਡ ਰਤੋ ਗਿਆ ਚੋਹਲਾ ਸਾਹਿਬ ਬਲਾਕ ਦਾ, ਉੱਥੇ ਪ੍ਰੋਗਰਾਮ ਰੱਖਿਆ ਸੀ। ਹੁਣ ਉਹਨਾਂ ਨੇ ਦੱਸਿਆ ਅਠਾਈ ਤਰੀਕ ਦੀ ਰੈਲੀ ਹੈ, ਰਾਜੇਵਾਲ ਸਾਹਿਬ ਆ ਰਹੇ ਆ, ਔਰ ਰਾਜੇਵਾਲ ਸਾਹਿਬ ਜਿਹੜੇ ਉਹ ਜ਼ਿਲ੍ਹਿਆਂ ਵਾਈਜ਼ ਜਿਹੜੀਆਂ ਰੈਲੀਆਂ ਕਰਕੇ ਜਾਣਗੇ। ਔਰ ਬੜੇ ਮੁੱਦਿਆਂ ਦੀ ਇੱਥੇ ਗੱਲ ਹੋਈ ਹੈ, ਮੈਂ ਜ਼ਿਆਦਾ ਜੇ ਕਰਾਂ ਕਿਉਂਕਿ ਦਿੱਲੀ ਅੰਦੋਲਨ ਜਦੋਂ ਅਸੀਂ ਇੱਥੋਂ ਪੰਜਾਬ ਚੋਂ ਤਿਆਰੀ ਕਰਕੇ ਤੁਰੇ ਸੀ ਤੇ ਨਾਅਰਾ ਦਿੱਤਾ ਸੀ ਨਸਲਾਂ ਤੇ ਫਸਲਾਂ ਬਚਾਉਣ ਦਾ, ਕਿਉਂਕਿ ਜ਼ਮੀਨਾਂ ਬਚਾਉਣ ਦਾ ਨਾਅਰਾ ਦਿੱਤਾ ਸੀ। ਉਹ ਤਿੰਨ ਕਾਲੇ ਕਾਨੂੰਨਾਂ ਦੀ ਵਾਪਸ ਕਰਕੇ ਜਿੱਤ ਕੇ ਮੁੜੇ, ਪਰ ਨਸਲਾਂ ਬਚਾਉਣ ਵਾਲੀ ਲੜਾਈ ਜਿਹੜੀ ਹੁਣ ਅਜੇ ਸਾਡੀ ਅਧੂਰੀ ਹੈ, ਕਿਉਂਕਿ ਪੰਜਾਬ ਦਾ ਪਾਣੀ ਜਿਹੜਾ ਹੈ ਉਹ ਬਿਲਕੁਲ ਪੋਲਿਊਟ ਹੋ ਚੁੱਕਿਆ, ਖਰਾਬ ਹੋ ਚੁੱਕਿਆ ਹੈ। ਜੇ ਅਸੀਂ ਨਸਲਾਂ ਨੂੰ ਬਚਾਉਣਾ ਚਾਹੁੰਦੇ ਹਾਂ ਤੇ ਸਾਨੂੰ ਪੌਣ, ਪਾਣੀ, ਹਵਾ ਤੇ ਧਰਤੀ ਦੀ ਸੇਧ ਤੇ ਸਾਡੇ ਪੀਣ ਵਾਸਤੇ ਪਾਣੀ ਬਚਾਉਣਾ ਪਏਗਾ। ਇਹ ਗੱਲ ਫਰਜ਼ੀ ਜੀ ਕਹਿ ਦੇਣੀ ਲੱਗਦੀ ਹੈ, ਪਰ ਤਿਆਰੀ ਸਾਡੀ ਜਿਹੜੀ ਉਹ ਜ਼ਬਰਦਸਤ ਹੈ। ਇਸ ਕਰਕੇ ਜਦੋਂ ਵੀ ਸਾਡਾ, ਮੈਂ ਡੇਟ ਤਾਂ ਨਹੀਂ ਤੁਹਾਨੂੰ ਦੱਸ ਕੇ ਜਾਂਦਾ ਵੀ ਕਦੋਂ ਮੋਰਚਾ ਲੱਗੇਗਾ, ਅਸੀਂ ਇੱਕ ਇੱਕ ਅੱਖਰ ਤੇ ਇੱਕ ਇੱਕ ਡੂੰਘਾਈ ਦੇ ਵਿੱਚ ਇਹਦੀ ਅਸੀਂ ਪੂਰੀ ਤਹਿਕੀਕਾਤ ਕਰ ਲਈਏ। ਪਾਣੀ ਤੇ ਮੋਰਚਾ ਜਦੋਂ ਲੱਗੇਗਾ, ਤੁਹਾਡੇ ਲੀਡਰ ਜਿਹੜੇ ਆ, ਮੈਂ ਸਮਝਣਾ ਜਦੋਂ ਬਾਈ ਮੀਟਿੰਗਾਂ ਦਿੱਲੀ ਦੇ ਵਿੱਚ ਕਰਕੇ ਗੋਡੀਆਂ ਲਵਾਈਆਂ ਸੀ ਅਸੀਂ ਬਾਤ ਲਈ, ਜਦੋਂ ਵੀ ਪਾਣੀ ਦਾ ਮੋਰਚਾ ਲੱਗੇਗਾ ਮੈਂ ਦਾਅਵਾ ਕਰਦਾ ਤੁਹਾਡੇ ਨਾਲ, ਸਰਕਾਰ ਨੂੰ ਅਸੀਂ ਇੱਕ ਨਹੀਂ ਅਸੀਂ ਕਰਨ ਦੇਵਾਂਗੇ, ਕਿਉਂਕਿ ਸਾਡੀ ਤਿਆਰੀ ਏਡੀ ਮਜ਼ਬੂਤ ਹੋਵੇਗੀ। ਕਿਉਂਕਿ ਜੋ ਪੰਜਾਬ ਦੇ ਨਾਲ ਲੁੱਟ ਹੋਈ ਅੱਜ ਤੱਕ ਉੱਨੀ ਸੌ ਸੰਤਾਲੀ ਤੋਂ ਲੈ ਕੇ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਜਾਣੀ ਜਾਂਦੀ ਏ, ਪੰਜਾਂ ਦਰਿਆਵਾਂ ਦੀ ਧਰਤੀ ਤੋਂ ਢਾਈ ਦਰਿਆ ਰਹਿ ਗਏ, ਪੰਜਾਬ ਵੱਢਿਆ ਗਿਆ। ਪੰਜਾਬ ਦੇ ਨਾਲ ਜਿਹੜੇ ਵਿਤਕਰੇ ਹੋਏ, ਰਿਪੇਰੀਅਨ ਕਾਨੂੰਨ ਇਹ ਗੱਲ ਕਹਿੰਦਾ ਬੇਸਨ ਦੇ ਵਿੱਚ ਜਿਹੜਾ ਸਟੇਟ ਆਉਂਦੀ ਉਹਦਾ ਅਧਿਕਾਰ ਬਣਦਾ ਹੈ।
ਜਿਹੜੀ ਸਟੇਟ ਦੇ ਵਿੱਚੋਂ ਦੀ ਦਰਿਆ ਲੰਘਦਾ, ਸਭ ਤੋਂ ਪਹਿਲਾਂ ਉਹਦਾ ਅਧਿਕਾਰ ਹੈ, ਜੇ ਉਹ ਪਾਣੀ ਵਰਤਦਾ ਤੇ ਜਦੋਂ ਹੜ੍ਹ ਆਉਂਦਾ ਉਹ, ਉਹ ਡੁੱਬਦੇ ਵੀ ਆ। ਬੇਸਨ ਰਾਈਪੇਰੀਅਨ ਕਾਨੂੰਨ ਦੁਨੀਆ ਦੇ ਅੱਜ ਤੱਕ ਜਿੰਨੀਆਂ ਵੀ ਜਿਹੜੀਆਂ ਲੋਕਾਂ ਦੇ ਰੌਲੇ ਪੈਂਦੇ ਆ ਦੂਜਿਆਂ ਮੁਲਕਾਂ ਦੇ ਨਾਲ, ਰਿਪੇਰੀਅਨ ਸਿਧਾਂਤ ਦੇ ਮੁਤਾਬਕ ਉਹਦਾ ਫੈਸਲਾ ਹੁੰਦਾ ਹੈ। ਵਰਲਡ ਦੀ ਇੱਕ ਅਦਾਲਤ ਹੈ ਜਿਹਨੂੰ ਰਿਪੇਰੀਅਨ ਕਾਨੂੰਨ ਕਹਿੰਦੇ। ਰਿਪੇਰੀਅਨ ਕਾਨੂੰਨ ਦੇ ਤਹਿਤ ਉਸ ਦਰਿਆ ਦਾ ਫੈਸਲਾ ਹੋ ਕੇ ਉਹ ਸਟੇਟ ਜਿੱਤਦੀ ਹੈ। ਬੇਸਨ ਦੇ ਵਿੱਚ ਸਾਡੇ ਹਰਿਆਣਾ ਸੱਠ ਚਾਲੀ ਦੀ ਵੰਡ ਹੋਈ ਸਾਡੇ ਨਾਲ, ਸੱਠ ਚਾਲੀ ਤੇ ਹਰਿਆਣੇ ਦੇ ਨਾਲ ਵੰਡ ਹੋਈ, ਸੱਠ ਪਰਸੈਂਟ ਪੰਜਾਬ ਦੇ ਵਿੱਚ ਰਹਿ ਗਿਆ, ਚਾਲੀ ਪਰਸੈਂਟ ਅਸੀਂ ਹਰਿਆਣੇ ਨੂੰ ਦੇ ਦਿੱਤਾ ਉੱਨੀ ਸੌ ਬਾਹਠ ਚ। ਉਸ ਤੋਂ ਮਗਰੋਂ ਬੇਸਨ ਦੇ ਵਿੱਚ ਆਉਂਦਾ ਰਾਵੀ, ਰਾਵੀ ਨੂੰ ਗਿਣਿਆ ਨਹੀਂ ਗਿਆ। ਸਤਲੁਜ ਤੇ ਬਿਆਸ, ਸਤਲੁਜ ਬਿਆਸ ਦੇ ਵਿੱਚ ਜਿਹੜਾ ਉਹਨਾਂ ਦਾ ਹਿੱਸਾ ਦਿੱਤਾ, ਸਾਡੀ ਤਕਲੇ ਦੀ ਜਿਹੜੀ ਤਕਲੇ ਦੀ ਸੇਧ ਦਾ ਜਿਹੜਾ ਤਕਲਾ ਸੀ ਉਹ ਗੱਡਿਆ। ਸਾਡੇ ਲੀਡਰਾਂ ਨੇ ਇਨਸਾਫ ਨਹੀਂ ਕੀਤਾ ਸਾਡੇ ਪੰਜਾਬ ਦੇ ਨਾਲ, ਕਿਉਂਕਿ ਜਦੋਂ ਘਰ ਦਾ ਨੰਬਰਦਾਰ ਹੀ ਘਰ ਨੂੰ ਖਾਣ ਤੇ ਤੁਲ ਜੇ, ਘਰ ਨੂੰ ਖਤਮ ਕਰਨ ਤੇ ਤੁਲ ਜੇ। ਸਰਦਾਰ ਦਰਬਾਰਾ ਸਿੰਘ ਨੇ ਆਪਦੀ ਕੁਰਸੀ ਬਚਾਉਣ ਦੀ ਖਾਤਰ ਸਾਈਨ ਕਰਕੇ ਦੇ ਦਿੱਤੇ। ਇੰਦਰਾ ਗਾਂਧੀ ਨੇ ਗੱਲ ਕਹੀ ਜੇ ਐਸ ਵਾਈ ਐਲ ਦੇ ਜੇ ਤੂੰ ਸਾਈਨ ਕਰਨੇ ਹੈ ਤੇ ਨਹੀਂ ਤੇ ਤੇਰੀ ਕੁਰਸੀ ਜਾਂਦੀ ਰਹੇਗੀ। ਉਸ ਟਾਈਮ ਤੇ ਪੰਜਾਬ ਦਾ ਪੱਖ ਨਹੀਂ ਸਰਦਾਰ ਦਰਬਾਰਾ ਸਿੰਘ ਨੇ ਲਿਆ। ਰਹਿੰਦੀ ਦੁਨੀਆ ਤੱਕ ਉਸ ਗੱਦਾਰੀ ਦੇ ਲਿਸਟ ਦੇ ਵਿੱਚ ਨਾਂ ਦਰਬਾਰਾ ਸਿੰਘ ਦਾ ਆਵੇਗਾ, ਪੰਜਾਬ ਨਾਲ ਧਰੋਹ ਕਰਕੇ ਗਿਆ ਔਰ ਦਰਬਾਰਾ ਸਿੰਘ ਨੇ ਸਾਈਨ ਕਰਕੇ ਉਹ ਸਾਡੀ ਅਪੀਲ ਜਿਹੜੀ ਉਹ ਵਾਪਸ ਲੈ ਲਈ। ਐਸ ਵਾਈ ਐਲ ਦਾ ਅੱਜ ਵੀ ਸਵਾਦ ਸੇ ਦਾ ਤਿੱਕਲਾ ਜਿਹੜਾ ਸਾਡਾ ਉਹ ਗੱਡਿਆ ਨਾ ਐਸ ਵਾਈ ਐਲ ਬਣੀ ਹੈ ਨਾ ਬਣਨ ਦੇਵਾਂਗੇ। ਪਰ ਸਾਡੇ ਦੋ ਸਟੇਟਾਂ ਦੇ ਵਿੱਚ ਇੱਕ ਇਹੋ ਜਿਹੀ ਹੱਡੀ ਸੁੱਟੀ ਜਿਹੜੀ ਕਦੀ ਵੀ ਸਾਨੂੰ ਉਹ ਸਾਡੀ ਜਾਨ ਨਹੀਂ ਛੁੱਟੇਗੀ। ਦਿੱਲੀ ਅੰਦੋਲਨ ਅਸੀਂ ਲੜਿਆ। ਹਰਿਆਣੇ ਦਾ ਮੁੱਖ ਮੰਤਰੀ ਖੱਟੜ ਇਹ ਗੱਲ ਕਹਿੰਦਾ ਹੈ, ਜਿੱਥੇ ਐਸ ਵਾਈ ਐਲ ਦਾ ਪਾਣੀ ਪੈ ਰਿਹਾ ਉੱਥੋਂ ਦੇ ਕਿਸਾਨਾਂ ਨੂੰ ਇਕੱਠਿਆਂ ਕਰਕੇ ਕਹਿੰਦਾ ਹੈ, ਇਹਨਾਂ ਨੂੰ ਕਹੋ ਪੰਜਾਬ ਵਾਲਿਆਂ ਨੂੰ ਐਸ ਵਾਈ ਐਲ ਨਹਿਰ ਦਾ ਲਿਖ ਕੇ ਦੇਣ ਸਾਨੂੰ। ਪਰ ਮੈਂ ਅਫਰੀਨ ਉਹ ਹਰਿਆਣੇ ਵਾਲੇ ਜਾਟਾਂ ਦੇ ਜੱਟਾਂ ਦੇ, ਉਹਨਾਂ ਨੇ ਕਿਹਾ ਉਹ ਖੱਟੜ ਅਸੀਂ ਭਰਾਵਾਂ ਦੇ ਨਾਲ ਵੰਡ ਕਰ ਲਾਂਗੇ, ਅੱਜ ਤੇਰਾ ਕਹਿਣ ਦਾ ਕੋਈ ਮਤਲਬ ਨਹੀਂ, ਅੱਜ ਅਸੀਂ ਦਿੱਲੀ ਅੰਦੋਲਨ ਜਿੱਤਣਾ ਹੈ, ਕਿਉਂਕਿ ਸਿਆਸੀ ਲੋਕ ਸਾਨੂੰ ਲੜਾਉਣ ਤੋਂ ਹਟਦੇ ਨਹੀਂ। ਮੇਰੇ ਪਿੰਡ ਦੇ ਵਿੱਚੋਂ ਦੋ ਨਹਿਰਾਂ ਨਿਕਲਦੀਆਂ ਨੇ, ਇੰਦਰਾ ਗਾਂਧੀ ਤੇ ਸਰਹੰਦ। ਪੱਚੀ ਹਜ਼ਾਰ ਕਿਊਸਕ ਪਾਣੀ ਜਿਹੜਾ ਹੈ ਉਹਨਾਂ ਦੇ ਵਿੱਚ ਪੈਂਦਾ ਔਰ ਸਾਢੇ ਬਾਰਾਂ ਹਜ਼ਾਰ ਜਿਹੜਾ ਅਣਬੱਧਾ ਜਿਹੜਾ ਪਾਣੀ ਦੇ ਵਿੱਚੋਂ ਮੈਂ ਸਮਝਣਾ ਚਿੜੀ ਚੁੰਝ ਨਹੀਂ ਭਰ ਸਕਦੀ, ਸਿੱਧਾ ਹਰਿਆਣੇ ਨੂੰ ਰਾਜਸਥਾਨ ਨੂੰ ਦਿੱਤਾ, ਕਿਉਂਕਿ ਬੇਸਨ ਦੇ ਵਿੱਚ ਰਾਜਸਥਾਨ ਆਉਂਦਾ ਹੀ ਨਹੀਂ। ਕਿਸੇ ਦੁਨੀਆ ਦਾ ਕੋਈ ਕਾਨੂੰਨ ਹੀ ਨਹੀਂ ਜਿਹੜਾ ਬੇਸਨ ਦੇ ਵਿੱਚ ਸਟੇਟ ਨਹੀਂ ਆਉਂਦੀ ਉਹਨੂੰ ਪਾਣੀ ਦਿੱਤਾ ਜਾਵੇ। ਇਹ ਕੁਝ ਸਮਾਂ ਉਦੋਂ ਸੀ ਜਦੋਂ ਅਸੀਂ ਪੈਸੇ ਲੈਂਦੇ ਰਹੇ ਉਹਨਾਂ ਦੇ, ਪਰ ਸਾਡੇ ਲੀਡਰਾਂ ਨੇ ਬਣਦੀ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਸਾਡਾ ਪੰਜਾਬ ਜਿਹੜਾ ਲੁੱਟਿਆ ਪੁੱਟਿਆ ਗਿਆ। ਸਭ ਤੋਂ ਜ਼ਿਆਦਾ ਪਾਣੀ ਦੀ ਅਹਿਮੀਅਤ ਦੁਨੀਆ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਖਾਲਸਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪ੍ਰਗਟ ਸਿੰਘ ਜੀ ਤਲਵੰਡੀ ਸੂਬਾ ਸਕੱਤਰ ਔਰ ਸਾਡੇ ਜ਼ਿਲ੍ਹੇ ਦੀ ਟੀਮ ਦੇ ਸਾਥੀ ਅਜੀਤ ਸਿੰਘ ਜੀ ਚੰਬਾ, ਜਿਨ੍ਹਾਂ ਦੇ ਤੁਸੀਂ ਹੁਣੇ ਵਿਚਾਰ ਸਰਵਣ ਕੀਤੇ, ਔਰ ਸਰਦਾਰ ਕਾਰਜ ਸਿੰਘ ਜੀ ਚੋਹਲਾ ਸਾਹਿਬ ਤੋਂ ਸਾਡੇ ਬਹੁਤ ਹੀ ਪੁਰਾਣੇ ਤੇ ਜੁਝਾਰੂ ਮਿੱਤਰ ਸਰਦਾਰ ਸਰਜੀਤ ਸਿੰਘ ਜੀ ਬਰਨਾਲਾ, ਜਿਨ੍ਹਾਂ ਨੂੰ ਜਿਨ੍ਹਾਂ ਨਾਲ ਰਾਬਤਾ ਬੜੇ ਲੰਮੇ ਸਮੇਂ ਤੋਂ ਆ। ਗੁਰੂ ਪਿਆਰੇ ਖਾਲਸਾ ਜੀ, ਸਰਦਾਰ ਰਾਜਬਹਾਦਰ ਸਿੰਘ ਜੀ, ਜਿਨ੍ਹਾਂ ਦਾ ਜਿਨ੍ਹਾਂ ਨੇ ਪ੍ਰੋਗਰਾਮ ਨੂੰ ਲਿਖਿਆ। ਗੁਰੂ ਪਿਆਰੇ ਖਾਲਸਾ ਜੀ, ਜੇ ਪੰਜਾਬ ਦੀ ਗੱਲ ਕਰੀਏ, ਦੇਸ਼ ਦੀ ਗੱਲ ਕਰੀਏ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਬੀਜੇਪੀ ਨੇ ਪਿਛਲੇ ਸਾਲ ਇੱਕ ਕਾਨੂੰਨ ਬਣਾਇਆ ਡੈਮ ਡੈਮ ਸੇਫਟੀ ਐਕਟ, ਜਿਹਦੇ ਵਿੱਚ ਸਾਰੇ ਭਾਰਤ ਦੇ ਡੈਮਾਂ ਦਾ ਕੰਟਰੋਲ ਸਿੱਧਾ ਜਿਹੜਾ ਹੈ ਮੋਦੀ ਸਰਕਾਰ ਦਾ ਹੈ। ਅੱਜ ਭਾਖੜਾ ਡੈਮ, ਰਣਜੀਤ ਸਾਗਰ ਡੈਮ, ਜਿੰਨੇ ਵੀ ਜਿੱਥੇ ਵੀ ਪੰਜਾਬ ਦੀ ਹਿੱਸੇਦਾਰੀ ਸੀ, ਅੱਜ ਦੀ ਤਰੀਕ 'ਚ ਕੋਈ ਇੱਕ ਪਰਸੈਂਟ ਵੀ ਹਿੱਸੇਦਾਰੀ ਪੰਜਾਬ ਦੀ ਨਹੀਂ ਰਹੀ। ਨਾ ਉਹਦੇ ਬਿਜਲੀ 'ਚ, ਜਿਹੜੀ ਬਿਜਲੀ ਬਣ ਰਹੀ ਆ ਉਹਦੇ ਤੇ ਵੀ ਸੈਂਟਰ ਸਰਕਾਰ ਦਾ ਕਬਜ਼ਾ। ਜੋ ਦਰਿਆਵਾਂ ਦਾ ਪਾਣੀ ਆ, ਡੈਮ ਸੇਫਟੀ ਐਕਟ ਦੇ ਨਾਲ ਸਾਰੇ ਦਾ ਸਾਰਾ ਡੈਮ ਦਾ ਕੰਟਰੋਲ ਜਿਹੜਾ ਉਹ ਵੀ ਮੋਦੀ ਸਰਕਾਰ ਕੋਲ ਹੈ। ਗੁਰੂ ਪਿਆਰੇ ਖਾਲਸਾ ਜੀ, ਇਹਨਾਂ ਚੀਜ਼ਾਂ ਦੇ ਨਤੀਜੇ ਸਿੱਟੇ ਸਾਨੂੰ ਆਉਣ ਵਾਲੇ ਸਮੇਂ 'ਚ ਭੁਗਤਣੇ ਪੈਣਗੇ, ਕਿਉਂਕਿ ਸਾਡੀ ਧਰਤੀ ਦਾ ਪਾਣੀ ਜਿਹੜਾ ਇੰਨਾ ਡੂੰਘਾ ਚਲੇ ਗਿਆ ਹੈ, ਕਾਰਨ ਦਰਿਆਵਾਂ ਦਾ ਪਾਣੀ ਪੰਜਾਬ ਤੋਂ ਬਾਹਰ ਜਾ ਰਿਹਾ ਹੈ। ਅਸੀਂ ਮਜਬੂਰ ਹਾਂ ਇਸ ਧਰਤੀ 'ਚੋਂ ਪਾਣੀ ਕੱਢਣ ਦੇ ਵਾਸਤੇ। ਔਰ ਪਿਛਲੇ ਤੀਹਾਂ ਸਾਲਾਂ 'ਚ ਅਸੀਂ ਦੋ ਸੌ ਫੁੱਟ ਜਿਹੜੀ ਆ ਧਰਤੀ ਸੁਕਾ ਲਈ ਆ ਆਪਣੀ। ਗੁਰੂ ਪਿਆਰੇ ਖਾਲਸਾ ਜੀ, ਪਰਦਾ ਸਿਰਫ ਇਸ ਚੀਜ਼ ਕਰਕੇ ਬਣਿਆ ਹੈ ਕਿ ਮੱਛੀ ਮੋਟਰਾਂ ਬਣੀਆਂ। ਮੱਛੀ ਮੋਟਰਾਂ ਨੇ ਜਦੋਂ ਵੀ ਉਹ ਪਾਈਪ ਮੰਗਦੀ ਆ, ਅਸੀਂ ਪਾਈਪ ਲਿਆ ਕੇ ਪਾ ਦਿੰਦੇ ਆ, ਸਾਨੂੰ ਪਾਣੀ ਦੇ ਲੈਵਲ ਦਾ ਅੰਦਾਜ਼ਾ ਨਹੀਂ ਹੁੰਦਾ। ਸੋ ਗੁਰੂ ਪਿਆਰੇ ਖਾਲਸਾ ਜੀ, ਜੇ ਕਿਤੇ ਪੁਰਾਣੇ ਸਮੇਂ ਵਾਂਗੂ ਸਾਨੂੰ ਖੂਹੀਆਂ ਦਾ ਕਰਨਾ ਪੈਂਦਾ ਕੰਮ, ਜਿਹੜੇ ਆਪਾਂ ਟੋਏ ਮਾਰਦੇ ਸਾਂ, ਤੇ ਹੁਣ ਨੂੰ ਇਹ ਪੰਜਾਬ ਜਿਹੜਾ ਸੀ ਉਹਨੂੰ ਇਹ ਸਮਝ ਲਓ ਕਿ ਬੰਜਰ ਸੀ। ਇਹ ਨਵੀਂ ਤਕਨੀਕ ਦਾ ਹੀ ਕਾਰਨ ਹੈ ਕਿ ਸਾਨੀ ਸਾਡੇ ਖੇਤ ਜਿਹੜੇ ਹਰੇ ਭਰੇ ਆ। ਸਾਨੂੰ ਮੁੜ ਕੇ ਆਪਦੇ ਨਹਿਰੀ ਪਾਣੀ ਤੇ, ਆਪਦੇ ਦਰਿਆਈ ਪਾਣੀ ਤੇ ਉਸ ਨੈਟਵਰਕ ਨੂੰ ਦਰੁਸਤ ਕਰਨਾ ਪਵੇਗਾ, ਨਹੀਂ ਤੇ ਪੰਜਾਬ ਲੰਮੇ ਸਮੇਂ ਵਾਸਤੇ ਇਹ ਆਬਾਦ ਹਰਿਆ ਭਰਿਆ ਨਹੀਂ ਰਹੇਗਾ। ਸੋ ਗੁਰੂ ਪਿਆਰੇ ਖਾਲਸਾ ਜੀ, ਇਹਦੇ ਵਾਸਤੇ ਲੜਾਈ ਜਿਹੜੀ ਆ ਉਹ ਆਰੰਭ ਦਿੱਤੀ ਗਈ ਆ। ਆਸਤਾ ਆਸਤਾ ਕਦਮ ਦਰ ਕਦਮ ਜਿਹੜਾ ਆਪਾਂ ਇਸ ਨੂੰ ਅੱਗੇ ਲੈ ਕੇ ਜਾਵਾਂਗੇ। ਗੁਰੂ ਪਿਆਰੇ ਖਾਲਸਾ ਜੀ, ਜਿਸ ਤਰ੍ਹਾਂ ਚੰਬਾ ਸਾਹਿਬ ਨੇ ਗੱਲ ਕੀਤੀ ਆ, ਜੋ ਖੇਤੀ ਦਾ ਮਾਡਲ ਸਾਨੂੰ ਦਿੱਤਾ ਗਿਆ ਹੈ, ਅੱਜ ਨਿਗਾਹ ਮਾਰ ਕੇ ਵੇਖਿਆ ਜੀ, ਆਪਣੇ ਆਲੇ ਦੁਆਲੇ ਇਸ ਚੀਜ਼ ਨੂੰ ਨੋਟ ਕਰਕੇ ਵੇਖਿਆ ਜੀ। ਇੱਕ ਡਾਇਰੀ ਲਾ ਲਿਆ ਜੇ, ਸਾਰੇ ਤੁਸੀਂ ਸੱਜਣ ਸੂਝਵਾਨ ਬੈਠੇ ਜੇ, ਜ਼ਿੰਮੇਵਾਰ ਬੈਠੇ ਜੇ, ਇੱਕ ਡਾਇਰੀ ਲਾ ਲਿਆ ਜੇ, ਉਹਦੇ ਤੇ ਇੱਕ ਮਹੀਨੇ ਦਾ ਟਾਈਮ ਰੱਖ ਲਿਆ ਜੇ ਜਾਂ ਦੋ ਮਹੀਨਿਆਂ ਦਾ ਰੱਖ ਲਿਆ ਜੇ। ਇੱਕ ਬੰਨੇ ਜਿੰਨੇ ਬੱਚੇ ਜੰਮਦੇ ਨੇ ਜਾਂ ਜਿੰਨੇ ਬੰਦੇ ਨੂੰ ਸੁਨੇਹਾ ਉੱਥੋਂ ਆਉਂਦਾ ਹੈ, ਜਿੱਥੇ ਉਹਨੇ ਮੌਤ ਤੇ ਵੀ ਜਾਣਾ ਹੁੰਦਾ ਤੇ ਜਨਮ ਤੇ ਵੀ ਜਾਣਾ ਹੁੰਦਾ ਹੈ, ਉਹਨੂੰ ਉਹਨਾਂ ਦੋਨਾਂ ਚੀਜ਼ਾਂ ਦਾ ਪਤਾ ਲੱਗਦਾ। ਜੇ ਖੁਸ਼ੀ ਦਾ ਸੁਨੇਹਾ ਆਉਂਦਾ ਤੇ ਤਾਂ ਵੀ ਆਉਂਦਾ, ਜੇ ਮੌਤ ਦਾ ਆਉਂਦਾ ਤੇ ਤਾਂ ਵੀ ਪਤਾ ਲੱਗਦਾ ਵੀ ਸਾਡੇ ਦਾਇਰੇ ਦੇ ਵਿੱਚ ਕਿੰਨੇ ਬੱਚੇ ਪੈਦਾ ਹੋਏ ਨੇ, ਬੱਚੀ ਆ ਜਾਂ ਬੱਚਾ ਹੈ। ਦੂਸਰੇ ਬੰਨੇ ਲਿਖੀ ਜਾਇਆ ਜੇ ਤੁਹਾਨੂੰ ਮੌਤਾਂ ਤੇ ਕਿੰਨੀਆਂ ਤੇ ਜਾਣਾ ਪੈਂਦਾ ਹੈ, ਕਿਸੇ ਦੀ ਸੰਸਕਾਰ ਤੇ, ਕਿਸੇ ਦੇ ਭੋਗ ਤੇ, ਇੱਕ ਇੱਕ ਕਰਕੇ ਗਿਣੀ ਜਾਇਆ ਜੇ। ਦੂਜੇ ਬੰਨੇ ਜਨਮ ਦੇ ਗਿਣੀ ਜਾਇਆ ਜੇ। ਗੁਰੂ ਪਿਆਰੇ ਖਾਲਸਾ ਜੀ, ਦਸ ਮੌਤਾਂ ਹੋਣਗੀਆਂ, ਦੋ ਤੁਹਾਨੂੰ ਜਨਮ ਦੇ ਜਾਂ ਇੱਕ ਸੁਨੇਹਾ ਮਿਲੇਗਾ। ਇੰਨੀ ਮੌਤ ਦਰ ਸਾਡੀ ਵੱਧ ਗਈ ਆ, ਜਿਹੜੀ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਹੈ। ਕੁਛ ਸਾਡੇ ਬੱਚੇ ਵਿਦੇਸ਼ਾਂ ਨੂੰ ਚਲੇ ਗਏ, ਬਾਕੀ ਇੱਥੇ ਅਸੀਂ ਬਿਮਾਰੀਆਂ ਦਾ ਸ਼ਿਕਾਰ ਹੋ ਗਏ। ਬਿਮਾਰੀਆਂ ਦਾ ਸ਼ਿਕਾਰ ਹੋਣ ਦਾ ਵੱਡਾ ਕਾਰਨ ਸਾਡਾ ਧਰਤੀ ਹੇਠਲਾ ਪਾਣੀ ਗੰਦਲਾ ਹੋ ਗਿਆ, ਸਾਡਾ ਵਾਤਾਵਰਨ ਤਬਾਹ ਹੋ ਗਿਆ, ਔਰ ਇਹ ਕਾਰਨ ਮੁੱਖ ਜਿਹੜਾ ਸਾਨੂੰ ਖੇਤੀਬਾੜੀ ਨੂੰ ਦਿੱਤਾ ਗਿਆ, ਅਸੀਂ ਉਸ ਜੁਰਮਾਨਿਆਂ ਦੀ ਖਿੱਚੀ ਹੋਈ ਲੀਕ ਤੇ ਚੱਲ ਰਹੇ ਹਾਂ, ਜਿਹੜਾ ਆਉਣ ਵਾਲੇ ਸਮੇਂ ਵਾਸਤੇ ਸਾਡੇ ਵਾਸਤੇ ਵੱਡੀ ਤਬਾਹੀ ਦਾ ਕਾਰਨ ਬਣੇਗਾ। ਜਿਸ ਤਰ੍ਹਾਂ ਸਾਡੇ ਭਾਜੀ ਨੇ ਗੱਲ ਕੀਤੀ ਆ ਸ਼ੈਲਰਾਂ ਦੀ, ਬਿਲਕੁਲ ਇਹ ਸਹੀ ਵਿਚਾਰ ਆ। ਆਉਣ ਵਾਲੇ ਸਮੇਂ ਦੇ ਵਿੱਚ ਸੈਂਟਰ ਨੇ ਕੋਈ ਜਿਹੜਾ ਉਹਦਾ ਆਪਣਾ ਹੈ ਆ ਮਾਲ ਆ, ਜਿਹੜਾ ਚੌਲ ਨੇ ਉਹ ਚੁੱਕੇ ਨਹੀਂ। ਇਹਦਾ ਕਾਰਨ ਜਿਹੜੇ ਸ਼ੈਲਰਾਂ ਵਾਲੇ ਉਹ ਹੱਥ ਖੜੇ ਕਰ ਰਹੇ ਆ, ਤੁਹਾਡਾ ਮਾਲ ਨਹੀਂ ਲਵਾਉਣਗੇ, ਦਿੱਕਤਾਂ ਹੋਣਗੀਆਂ, ਸੌ ਪਰਸੈਂਟ ਗੱਲ ਹੈ। ਗੁਰੂ ਪਿਆਰੇ ਖਾਲਸਾ ਜੀ, ਸਾਡਾ ਦੁੱਧ ਵਿਕਦਾ ਨਹੀਂ, ਕੌਡੀਆਂ ਦੇ ਭਾਅ ਵਿਕਦਾ ਹੈ, ਜਾਲੀ ਬਾਜ਼ਾਰ ਦੇ ਵਿੱਚ ਚੱਲੀ ਜਾਂਦਾ ਹੈ। ਜਦੋਂ ਤੁਸੀਂ ਵੇਖੋਗੇ ਕਿਸੇ ਵੀ ਹਲਵਾਈ ਦੀ ਦੁਕਾਨ ਤੇ ਕਿਸੇ ਵੀ ਨਾਕਾ ਲਾ ਕੇ ਬਹਿ ਜਾਓ, ਉੱਥੇ ਦਸ ਕੁਇੰਟਲ ਦੁੱਧ ਦਾ ਆਰਡਰ ਦੇ ਦਿਆ ਜੇ, ਨਾਕਾ ਦੂਰ ਜਾ ਕੇ ਲਾ ਕੇ ਬਹਿ ਗਿਆ ਜੇ, ਇੱਕ ਲੀਟਰ ਵੀ ਦੁੱਧ ਉਹ ਕਿਸੇ ਤੋਂ ਮੰਗਾਵੇਗਾ ਨਹੀਂ। ਜਿੰਨੀ ਬਰਫੀ ਮਰਜ਼ੀ ਬਰਫੀ ਬਣਵਾ ਲਓ ਤੋਂ, ਜਿੰਨਾ ਮਰਜ਼ੀ ਖੋਆ ਬਣਵਾ ਲਓ, ਤੁਹਾਨੂੰ ਅੰਦਰੋਂ ਹੀ ਸਾਰਾ ਕੁਝ ਬਣਾ ਕੇ ਦੇਵੇਗਾ। ਕਾਰਨ ਤੁਹਾਨੂੰ ਮੁੱਲ ਦਾ ਜ਼ਹਿਰ ਦੇ ਰਿਹਾ, ਜ਼ਹਿਰ ਵਿਕ ਰਿਹਾ ਇਸ ਪੰਜਾਬ ਦੇ ਵਿੱਚ। ਗੁਰੂ ਪਿਆਰੇ ਖਾਲਸਾ ਜੀ, ਆ ਪਿੱਛੇ ਸਕੈਂਡਲ ਸਾਹਮਣੇ ਆਇਆ ਕਿ ਪੂਰੇ ਪੰਜਾਬ ਦੇ ਵਿੱਚ ਸੁਸਾਇਟੀਆਂ ਦੇ ਵਿੱਚ ਡਾਈ ਖਾਦ ਜਿਹੜੀ ਸੀ ਜਾਲੀ ਵਿਕੀ, ਸੱਠ ਪਰਸੈਂਟ ਜਿਹੜੇ ਸੈਂਪਲ ਸਨ ਫੇਲ ਹੋਏ। ਆਪਣੇ ਜ਼ਿਲ੍ਹੇ ਦੇ ਤਿੰਨ ਜਿਹੜੇ ਸੈਂਪਲ ਭਰੇ ਗਏ, ਪੂਹਲਾ ਇੱਥੇ ਸਾਥੀ ਬੈਠੇ ਨੇ, ਪੂਹਲੇ ਦੀ ਸੁਸਾਇਟੀ ਦਾ ਵੀ ਜਿਹੜਾ ਸੈਂਪਲ ਫੇਲ ਹੋਇਆ। ਇਸੇ ਤਰ੍ਹਾਂ ਮਾੜੀ ਮੇਘੇ ਦੀ ਆਪਣਾ ਸੁਸਾਇਟੀ ਦਾ ਵੀ ਸੈਂਪਲ ਫੇਲ ਹੋਇਆ ਔਰ ਕੰਬੋਕੇ ਦਾ ਵੀ ਜਿਹੜਾ ਸੈਂਪਲ ਫੇਲ ਹੋ ਗਿਆ। ਤਿੰਨ ਹੀ ਸੈਂਪਲ ਲੈ ਗਏ, ਤਿੰਨ ਦੇ ਤਿੰਨ ਫੇਲ। ਸਾਰੀ ਖਾਦ ਜਿਹੜੀ ਤੁਸੀਂ ਐਤਕੀਂ ਝੋਨੇ 'ਚ ਪਾਈ ਆ ਡਾਈ, ਉਹ ਜਾਅਲੀ ਸੀ, ਉਹ ਨਕਲੀ ਸੀ। ਗੁਰੂ ਪਿਆਰੇ ਖਾਲਸਾ ਜੀ, ਬਹੁਤ ਕੁਝ ਕਹਿਣ ਨੂੰ ਆ, ਤੁਹਾਨੂੰ ਆਪਣੇ ਲੜਾਈ ਆਪ ਲੜਨੀ ਪਵੇਗੀ, ਕਿਉਂਕਿ ਜਿਹੜੇ ਸਿਆਸੀ ਲੀਡਰ ਨੇ ਇਹ ਸਵਾਰਥੀ ਹੋ ਚੁੱਕੇ ਨੇ। ਅੱਜ ਕੱਲ੍ਹ ਪਦਾਰਥਵਾਦੀ ਯੁੱਗ ਦੇ ਵਿੱਚ ਸਾਂਝੀ ਗੱਲ ਕਰਨੀ, ਸਮਾਜ ਦੀ ਗੱਲ ਕਰਨੀ, ਗੁਰੂ ਪਿਆਰੇ ਖਾਲਸਾ ਜੀ, ਬੜੀ ਔਖੀ ਆ, ਬੜੀ ਮੁਸ਼ਕਲ ਆ। ਔਰ ਅਸੀਂ ਆਪ ਸਭ ਨੂੰ ਸੱਦਾ ਦਿੰਦੇ ਆ, ਜਿਸ ਤਰ੍ਹਾਂ ਤੁਸੀਂ ਇਹ ਵਿਚਾਰ ਬਣਾਇਆ ਜਥੇਬੰਦੀ ਦੇ ਨਾਲ ਚੱਲਣ ਦਾ, ਅਸੀਂ ਆਪ ਜੀ ਦਾ welcome ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਗੁਰੂ ਪਿਆਰੇ ਖਾਲਸਾ ਜੀ, ਜਿੰਨਾ ਚਿਰ ਤੁਸੀਂ ਆਪਣੇ ਹੱਕਾਂ ਵਾਸਤੇ, ਆਪਦੇ ਸਮਾਜ ਵਾਸਤੇ ਆਪ ਨਹੀਂ ਲੜੋਗੇ, ਗੁਰੂ ਪਿਆਰੇ ਖਾਲਸਾ ਜੀ, ਓਨਾ ਚਿਰ ਤੁਹਾਡੇ ਵਾਸਤੇ ਕੋਈ ਹੋਰ ਦੂਸਰਾ ਨਹੀਂ ਲੜੇਗਾ।